SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਹਰ ਰੋਜ਼ ਦੀ ਤਰ੍ਹਾਂ ਅਸੀਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ Punjab ਦੀ ਗੱਲ ਕਰਦੇ ਹਾਂ, Punjab ਦੀ ਸਿਆਸਤ ਦੀ ਗੱਲ ਕਰਦੇ ਹਾਂ ਜੀ। ਇਸ ਵੇਲੇ ਮੌਜੂਦਾ ਸਮੇਂ 'ਚ Punjab 'ਚ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਗੱਠਜੋੜ ਦੀਆਂ ਚਰਚਾਵਾਂ ਬਹੁਤ ਜ਼ੋਰਾਂ ਸ਼ੋਰਾਂ ਨਾਲ ਹੋ ਰਹੀਆਂ ਨੇ ਜੀ।
ਦੇਖੋ ਜੀ, ਇਹ ਗੱਲ ਸੱਚੀ ਆ ਕਿ ਦੋਵਾਂ ਪਾਰਟੀਆਂ ਦੇ ਗੱਠਜੋੜ ਦੀਆਂ ਚਰਚਾਵਾਂ ਪਿਛਲੇ ਕਈ ਦਿਨਾਂ ਤੋਂ ਹੋ ਰਹੀਆਂ ਤੇ ਖਾਸ ਕਰਕੇ ਪਰਸੋਂ ਤੋਂ ਵੱਧ ਹੋ ਰਹੀਆਂ, ਕਿਉਂਕਿ ਲੰਘੇ ਪਰਸੋਂ ਯਾਨੀ ਕਿ ਲੰਘੇ ਮੰਗਲਵਾਰ ਨੂੰ ਤੇ ਫਿਰੋਜ਼ਪੁਰ ਦੇ ਵਿੱਚ Punjab ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਗਏ ਸੀਗੇ ਨਸ਼ਿਆਂ ਦੇ ਖਿਲਾਫ ਪੈਦਲ ਯਾਤਰਾ ਕਰਨ ਦੇ ਲਈ। ਉਸ ਥਾਂ ਦੇ ਉੱਤੇ ਤੇ ਬੰਦ ਕਮਰੇ ਦੇ ਵਿੱਚ ਮੀਟਿੰਗ ਹੋਈ, ਜਿਹਦੇ ਵਿੱਚ ਅਕਾਲੀ ਦਲ ਦੇ ਆਗੂ ਵੀ ਸੀ, ਬੀਜੇਪੀ ਆਗੂ ਵੀ ਸੀ, ਬਾਬਾ ਗੁਰਿੰਦਰ ਸਿੰਘ ਢਿੱਲੋਂ ਵੀ ਸੀ। ਉਸ ਗੱਲ ਤੋਂ ਬਾਅਦ ਅੰਦਾਜ਼ੇ ਵੱਧ ਗਏ ਵੀ ਭਾਈ ਇਹ ਗੱਠਜੋੜ ਹੋਣ ਲੱਗਿਆ, ਇਹ ਗੱਠਜੋੜ ਹੋ ਹੀ ਜਾਣਾ, ਛੇਤੀ ਹੋਣ ਲੱਗਿਆ, ਇਸ ਤਰੀਕੇ ਦੇ ਅੰਦਾਜ਼ੇ ਵੱਧ ਗਏ ਆ। ਪਰ ਹੁਣ ਗੱਲ ਇਹ ਜੀ ਕਿ ਇਹ ਗੱਠਜੋੜ ਹੋਣ ਤੋਂ ਪਹਿਲਾਂ ਜਾਂ ਗੱਠਜੋੜ ਚਲੋ ਹੋਣਾ ਜਾਂ ਨਹੀਂ ਹੋਣਾ ਤਾਂ ਚਲੋ ਸਮੇਂ ਨੇ ਬਿਆਨ ਕਰਨਾ, ਪਰ ਗੱਠਜੋੜ ਤੋਂ ਪਹਿਲਾਂ ਤੇ ਜਿਸ ਤਰੀਕੇ ਦੀਆਂ ਖਬਰਾਂ ਆਉਣ ਲੱਗ ਗਈਆਂ ਉਹ ਵੀ ਹਾਸੋਹੀਣੀਆਂ, ਕਿਉਂਕਿ ਲੰਘੇ ਕੱਲ ਰਾਜਾ ਵੜਿੰਗ ਨੇ ਇਹ ਗੱਲ ਕਹਿਤੀ, ਸੌਰੀ ਸੁਨੀਲ ਜਾਖੜ ਨੇ ਇਹ ਗੱਲ ਕਹਿਤੀ। ਉਹ ਕਹਿੰਦੇ ਜੀ ਰਾਜਾ ਵੜਿੰਗ ਨੂੰ ਪਹਿਲਾਂ ਤਾਂ ਸਿਰਫ ਸੁਨੀਲ ਜਾਖੜ ਦਾ ਭੂਤ ਦਿਸਦਾ ਸੀ, ਹੁਣ ਇਹਨੂੰ ਦੋ ਭੂਤ ਦਿਸਣ ਲੱਗ ਪਏ ਆ, ਇੱਕ ਭੂਤ ਅਕਾਲੀਆਂ ਦਾ ਤੇ ਇੱਕ ਭੂਤ ਭਾਜਪਾਈਆਂ ਦਾ, ਵੀ ਕਿਤੇ ਇਕੱਠੇ ਨਾ ਹੋ ਜਾਣ, ਕਿਤੇ ਐ ਨਾ ਹੋ ਜੇ, ਆਹ ਨਾ ਹੋ ਜੇ ਤੇ ਉਹ ਨਾ ਹੋ ਜੇ। ਉਹ ਕਹਿੰਦੇ ਵੀ ਦੇਖੋ ਇਹਨੂੰ ਹੁਣ ਭੂਤ ਕਿਹੜੇ ਕਿਹੜੇ ਦਿਸਦੇ ਆ। ਉਧਰੋਂ ਰਾਜਾ ਵੜਿੰਗ ਕਹਿੰਦੇ ਵੀ ਸੁਨੀਲ ਜਾਖੜ ਨੇ ਚਲੋ ਮੰਨ ਤਾਂ ਲਿਆ ਨਾ ਕਿ ਮੈਂ ਭੂਤ ਆ। ਮਤਲਬ ਇਹ ਹੈ ਜੀ ਕਿ Punjab ਦੀ ਰਾਜਨੀਤੀ ਦੇ ਵਿੱਚ ਹਾਸਾ ਠੱਠਾ, ਇਹਦੇ ਵਿੱਚ ਕਹਿ ਦਈਏ ਵੀ ਮਸਖਰੀਬਾਜ਼ੀ ਤੇ ਆਹ ਕੁਝ ਚੱਲੀ ਜਾਂਦਾ। ਆਪਾਂ ਅੱਗੇ ਵੀ ਗੱਲ ਕਰਦੇ ਹੁੰਦੇ ਵੀ ਆਹ ਸਾਲ ਆ ਜਿਹੜਾ ਭੂਤ ਚੁੜੇਲ ਕਿਸੇ ਹੋਰ ਚੀਜ਼ ਦੇ ਲੇਖੇ ਬਸ ਇਉਂ ਲੱਗਾ ਰਹਿਣਾ। ਦੂਜੀ ਗੱਲ ਇਹ ਹੈ ਕਿ ਇਹ ਗੱਠਜੋੜ ਹੋਣ ਦੀ ਸੰਭਾਵਨਾ ਇਸ ਕਰਕੇ ਵਧੀ ਆ ਕਿਉਂਕਿ ਅਕਾਲੀ ਦਲ ਨੂੰ ਪਤਾ ਸਾਡੇ ਕੱਲਿਆਂ ਦੇ ਪੱਲੇ ਕੁਝ ਨਹੀਂ ਗਾ, ਬੀਜੇਪੀ ਨੂੰ ਵੀ ਪਤਾ ਸਾਡੇ ਕੱਲਿਆਂ ਦੇ ਪੱਲੇ ਕੁਝ ਨਹੀਂ ਗਾ। ਦੋਵਾਂ ਧਿਰਾਂ ਨੂੰ ਇਸ ਗੱਲ ਦਾ ਇਲਮ ਆ ਵੀ ਸਾਡੇ ਪੱਲੇ ਉਨੀ ਕਾਮਯਾਬੀ ਨਹੀਂ ਆ। ਗੱਠਜੋੜ ਵਾਲੀ ਗੱਲ ਹੋਣ ਦੀ ਸੰਭਾਵਨਾ ਬਹੁਤ ਜ਼ਿਆਦਾ। ਉਹਦਾ ਕਾਰਨ ਇੱਕੋ ਹੀ ਆ ਵੀ ਭਾਈ ਜੇਕਰ ਇਹ ਗੱਠਜੋੜ ਨਹੀਂ ਕਰਨਗੇ ਤਾਂ ਇਹਨਾਂ ਨੂੰ ਮਨਚਾਹੀ ਸਫਲਤਾ ਮਿਲਣ ਦੀ ਭੋਰਾ ਵੀ ਆਸ ਨਹੀਂ ਆ। ਜਿੰਨਾ ਮਰਜ਼ੀ ਕਰੀ ਜਾਣ ਸਾਡੀ ਬਹੁਤ ਚੜ੍ਹਤ ਹੈ, ਅਸੀਂ ਛਾ ਜਾਂਦੇ ਹੁੰਦੇ ਹਾਂ, ਅਸੀਂ ਐਂ ਕਰ ਦਿੰਦੇ ਹੁੰਦੇ ਹਾਂ, ਪਰ ਉਹ ਕਹਿਣ ਦੀਆਂ ਗੱਲਾਂ, ਉਹ ਗੱਲਾਂ ਪ੍ਰੈਕਟੀਕਲ ਤੌਰ ਦੇ ਉੱਤੇ ਨਹੀਂ ਆ। ਕੱਲੇ ਕੱਲੇ ਨੂੰ ਕਿਸੇ ਨੇ ਨਹੀਂ ਪੁੱਛਣਾ ਗਾ। ਇਹ ਅੱਜ ਵੀ ਗੱਲ ਆ, ਇਹ ਪਹਿਲਾਂ ਵੀ ਗੱਲ ਸੀ, ਤੇ ਕੱਲੇ ਕੱਲੇ ਜਿਹੜੇ ਜੇਕਰ ਲੜਨਗੇ ਤਾਂ ਫਿਰ ਹੋਰਾਂ ਨੂੰ ਮੌਕਾ ਮਿਲਣਾ ਹੀ ਮਿਲਣਾ, ਇਹ ਵੀ ਗੱਲ ਪੱਕੀ ਆ। ਸੋ ਇਸ ਕਰਕੇ ਮੰਨਿਆ ਜਾ ਰਿਹਾ ਵੀ ਦੋਵੇਂ ਪਾਰਟੀਆਂ ਦੀ ਸੀਟਾਂ ਦੇ ਮਾਮਲੇ ਦੇ ਉੱਤੇ ਗੱਲਬਾਤ ਲਗਭਗ ਤੈਅ ਹੋ ਚੁੱਕੀ ਆ। ਐਤਕੀ ਬੀਜੇਪੀ ਵੱਧ ਸੀਟਾਂ ਲਊਗੀ, ਆਪਣੇ ਹਿਸਾਬ ਨਾਲ ਚੋਣਾਂ ਲੜੂਗੀ, ਐਤਕੀ ਉਹ ਆਪਦੀਆਂ ਇੱਛਾਵਾਂ ਉਵੇਂ ਪਾਲੂਗੀ ਜਿਵੇਂ ਕਿ ਉਹਨੂੰ ਆਪਣਾ ਕਰਨਾ ਚਾਹੀਦਾ। ਉਹ ਇਹ ਗੱਲ ਕਹਿੰਦੇ ਵੀ ਹੁਣ ਤੁਹਾਡੇ ਪੱਲੇ ਵੀ ਯਾਨੀ ਕਿ ਅਕਾਲੀਆਂ ਦੇ ਪੱਲੇ ਵੀ ਉਹ ਗੱਲ ਨਹੀਂ ਜਿਹੜੀ ਪਹਿਲਾਂ ਹੁੰਦੀ ਸੀ। ਇਸ ਕਰਕੇ ਐਤਕੀ ਗੱਠਜੋੜ ਹੋਣ ਦੀ ਸੰਭਾਵਨਾ ਤਾਂ ਹੈ, ਪਰ ਇਹ ਪਹਿਲੇ ਰੂਪਾਂ ਦੇ ਵਿੱਚ ਨਹੀਂ ਹੋਊਗਾ ਜਿਵੇਂ ਪਹਿਲਾਂ ਹੁੰਦਾ ਸੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉੱਧਰ ਰਾਜਪਾਲ ਸਾਹਿਬ ਨੇ ਕਹਿੰਦੇ ਕਿ ਆਮ ਆਦਮੀ ਪਾਰਟੀ ਦੇ ਦੋਸ਼ਾਂ ਦਾ ਉੱਤਰ ਦਿੱਤਾ ਹੈ ਜੀ, ਕੀ ਕਹਿੰਦੇ ਨੇ ਰਾਜਪਾਲ ਹੋਰੀ?
ਰਾਜਪਾਲ ਨੇ ਜਿਹੜੇ ਗੁਲਾਬ ਚੰਦ ਕਟਾਰੀਆ ਸਾਹਿਬ, ਉਹਨਾਂ ਦੇ ਉੱਤੇ ਦੋਸ਼ ਲਾਇਆ ਸੀਗਾ ਆਮ ਆਦਮੀ ਪਾਰਟੀ ਨੇ ਕਿ ਤੁਹਾਡੀ ਇਸ ਪੈਦਲ ਯਾਤਰਾ, ਨਸ਼ਿਆਂ ਦੇ ਖਿਲਾਫ ਪੈਦਲ ਯਾਤਰਾ ਦੇ ਵਿੱਚੋਂ ਸਿਆਸੀ ਸਮੈਲ ਆਉਂਦੀ ਆ। ਤੇ ਉਧਰੋਂ ਕਾਂਗਰਸੀਆਂ ਨੇ ਗੱਲ ਕਹੀ ਸੀ ਵੀ ਇਹ ਤਾਂ ਸਮਝੌਤਾ ਐਕਸਪ੍ਰੈਸ ਵਾਲੀ ਯਾਤਰਾ ਲੱਗਦੀ, ਯਾਨੀ ਕਿ ਦੋ ਪਾਰਟੀਆਂ ਦਾ ਗੱਠਜੋੜ ਕਰਾਉਣ ਵਾਲੀ। ਰਾਜਪਾਲ ਕੱਲ੍ਹ ਸੀਗੇ ਜੀ ਫਾਜ਼ਿਲਕਾ ਦੇ ਵਿੱਚ, ਇਹੀ ਨਸ਼ਿਆਂ ਖਿਲਾਫ ਪੈਦਲ ਯਾਤਰਾ ਕੱਢਦੇ। ਉਹਨਾਂ ਨੂੰ ਪੱਤਰਕਾਰਾਂ ਨੇ ਸਵਾਲ ਕੀਤਾ ਵੀ ਭਾਈ ਉਹ ਤਾਂ ਤੁਹਾਡੇ ਉੱਤੇ ਆਹ ਦੋਸ਼ ਲਾਉਂਦੇ ਆ। ਉਹ ਕਹਿੰਦੇ ਵੀ ਦੋਸ਼ ਲਾਉਣਾ ਕੋਈ ਮਾੜੀ ਗੱਲ ਨਹੀਂ, ਦੋਸ਼ ਲਾਈ ਜਾਣ ਦਿਓ, ਪਰ ਉਹ ਕਹਿੰਦੇ ਵੀ ਅਸਲੀਅਤ ਇਹ ਆ ਕਿ ਮੈਂ ਤਾਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਫੋਨ ਕੀਤਾ ਸੀ, ਮੈਂ ਸਾਰੀਆਂ ਸਿਆਸੀ ਪਾਰਟੀਆਂ ਵਾਲਿਆਂ ਨੂੰ ਫੋਨ ਕੀਤਾ ਸੀ ਵੀ ਭਾਈ ਤੁਸੀਂ ਇਸ ਪੈਦਲ ਯਾਤਰਾ ਦੇ ਵਿੱਚ ਹਾਜ਼ਰ ਹੋਵੋ, Punjab ਦੇ ਵਿੱਚ ਨਸ਼ੇ ਬਹੁਤ ਆ ਤੇ ਆਪਾਂ ਨਸ਼ੇ ਖਤਮ ਕਰਨੇ ਆ, Punjab ਦੇ ਵਿੱਚ ਨਸ਼ੇ ਬਹੁਤ ਆ ਤੇ ਆਪਾਂ ਲੋਕਾਂ ਨੂੰ ਜਾਗਰੂਕ ਕਰਨਾ। ਜਿਹੜੇ ਆਏ ਉਹਨਾਂ ਦਾ ਵੀ ਧੰਨਵਾਦ, ਜਿਹੜੇ ਕਿਸੇ ਕਾਰਨ ਕਰਕੇ ਨਹੀਂ ਆਏ ਉਹਨਾਂ ਦਾ ਵੀ ਧੰਨਵਾਦ। ਮੈਂ ਤਾਂ ਹੁਣ ਵੀ ਕਹਿੰਦਾ, ਉਹ ਕਹਿੰਦੇ ਵੀ ਭਾਈ ਤੁਸੀਂ ਵੀ ਆਓ। ਹੁਣ ਉਹ ਕਹਿੰਦੇ ਵੀ ਦੇਖੋ, ਨਾ ਤਾਂ ਮੈਂ ਚੋਣ ਲੜਨੀ ਆ, ਨਾ ਮੇਰਾ ਕੋਈ ਮਕਸਦ ਆ, Punjab 'ਚ ਨਸ਼ੇ ਹੈਗੇ ਆ, ਆਪਾਂ ਸਾਰੇ ਗੱਲ ਮੰਨਦੇ ਆ। ਪਰ ਦੂਜੀ ਗੱਲ ਇਹ ਆ ਵੀ ਭਾਈ ਇਸ ਵੇਲੇ ਉਹ ਕਹਿੰਦੇ ਜੀ ਇਕੱਠੇ ਹੋ ਕੇ ਹੰਭਲਾ ਮਾਰਨਾ ਚਾਹੀਦਾ, ਇਹਦੇ ਪ੍ਰਤੀ ਸਾਨੂੰ ਨਸ਼ਿਆਂ ਦੇ ਖਿਲਾਫ ਸਾਨੂੰ ਇਕਜੁੱਟ ਹੋਣਾ ਚਾਹੀਦਾ। ਜੇ ਅਸੀਂ ਇਕਜੁੱਟ ਨਾ ਹੋਏ ਤੇ ਫਿਰ ਭਾਈ Punjab ਦਾ ਹੋਰ ਨੁਕਸਾਨ ਹੋ ਜਾਣਾ। ਬਤੌਰ ਰਾਜਪਾਲ, Punjab ਦਾ ਰਾਜਪਾਲ, ਮੈਨੂੰ ਤਾਂ ਇਹ ਕੁਝ ਕਰਨਾ ਹੀ ਚਾਹੀਦਾ ਕਿ ਭਾਈ ਆਪਾਂ ਇਕੱਠੇ ਹੋ ਕੇ ਹੰਭਲਾ ਮਾਰੀਏ। ਉਹਨਾਂ ਨੇ ਕਿਹਾ ਜੀ ਕਿ ਤੁਸੀਂ ਵੀ ਹੰਭਲਾ ਮਾਰੋ। ਜਿਹੜੇ ਵਿਰੋਧੀ ਕਹਿੰਦੇ ਵੀ ਆਹ ਗੱਲ ਆ ਉਹ ਗੱਲ ਆ, ਉਹ ਮੈਨੂੰ ਕਹਿਣ ਦੇ ਨਾਲੋਂ ਇਹ ਦੇਖੋ ਵੀ Punjab ਦੇ ਵਿੱਚ ਨਸ਼ੇ ਖਤਮ ਕਰਨ ਦੇ ਲਈ ਤੁਸੀਂ ਕੀਤਾ ਕੀ ਕੀ ਆ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਦੀ ਪਟੀਸ਼ਨ ਤੇ ਸਰਕਾਰ ਤੋਂ ਜਵਾਬ ਤਲਬ ਕੀਤਾ ਗਿਆ ਜੀ।
ਹਾਂ ਬਿਲਕੁਲ ਜੀ, ਦੇਖੋ ਜਦੋਂ ਵੀ ਅੰਮ੍ਰਿਤਪਾਲ ਸਿੰਘ ਪਟੀਸ਼ਨ ਪਾ ਕੇ ਤੇ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੀ ਇੱਛਾ ਪਾਲਦਾ ਤੇ ਨਾਲ ਦੀ ਨਾਲ ਹੀ ਨਾ ਦੋ ਤਿੰਨ ਗੱਲਾਂ ਆ ਜਾਂਦੀਆਂ ਸਾਹਮਣੇ। ਉਹਦੇ ਵਿੱਚ ਇੱਕ ਤਾਂ ਗੱਲ ਹੁੰਦੀ ਜੀ Punjab ਦੀ ਸਰਕਾਰ ਦੀ ਤੇ ਇੱਕ Punjab ਦੇ ਪ੍ਰਸ਼ਾਸਨ ਦੀ। amritsar ਦੇ ਪ੍ਰਸ਼ਾਸਨ ਦੇ ਵੱਲੋਂ ਉੱਤਰ ਦਿੱਤਾ ਜਾਂਦਾ ਕਿ ਇਹਨੂੰ ਜੇਲ੍ਹ ਦੇ ਵਿੱਚੋਂ ਬਾਹਰ ਨਾ ਆਉਣ ਦਿੱਤਾ ਜਾਵੇ। ਉਹਦਾ ਕਾਰਨ ਕੀ ਆ? ਕਾਰਨ ਕਹਿੰਦੇ ਜੀ ਉਹਦਾ ਇਹ ਆ ਵੀ ਭਾਈ ਜੇਕਰ ਇਹ ਬਾਹਰ ਆਇਆ ਤਾਂ Punjab ਦਾ ਅਮਨ ਕਾਨੂੰਨ ਮਾਹੌਲ ਖਰਾਬ ਹੋ ਜਾਣਾ। ਐਤਕੀ ਵੀ Punjab ਦੀ ਸਰਕਾਰ ਨੇ ਇਹੀ ਗੱਲ ਕਹੀ ਆ, ਕਿਉਂਕਿ ਅੰਮ੍ਰਿਤਪਾਲ ਨੇ ਪਟੀਸ਼ਨ ਪਾਈ ਸੀ ਕਿ ਭਾਈ ਜਿਹੜਾ ਆ ਲੋਕ ਸਭਾ ਦਾ ਬਜਟ ਸੈਸ਼ਨ ਆ ਪਾਰਲੀਮੈਂਟ ਦਾ, ਇਹਦੇ ਵਿੱਚ ਮੈਨੂੰ ਹਿੱਸਾ ਲੈਣ ਦਾ ਮੌਕਾ ਮਿਲੇ, ਪਰ Punjab ਦੀ ਸਰਕਾਰ ਨੇ ਇਹਦੇ ਉੱਤੇ ਨਾ ਕਰਤੀ। ਤੇ ਹੁਣ ਲੰਘੇ ਕੱਲ ਉਹਨੇ ਪਟੀਸ਼ਨ ਜਿਹੜੀ ਪਾਈ ਆ ਅੰਮ੍ਰਿਤਪਾਲ ਨੇ ਵਕੀਲਾਂ ਦੇ ਰਾਹੀਂ, ਉਹ ਪਟੀਸ਼ਨ ਦੇ ਆਧਾਰ ਦੇ ਉੱਤੇ ਸੂਬੇ ਦੀ ਸਰਕਾਰ ਨੂੰ ਹਾਈ ਕੋਰਟ ਨੇ ਸਵਾਲ ਪੁੱਛਿਆ ਕਿ ਸਾਨੂੰ ਇਹਦਾ ਉੱਤਰ ਦਿਓ ਕਿ ਉਹ ਤੁਸੀਂ ਕਹਿ ਦਿੰਦੇ ਵੀ ਭਾਈ ਖਤਰਾ ਪੈਦਾ ਹੋ ਜਾਣਾ, ਵੀ ਭਾਈ ਜੋ ਬਾਹਰ ਆ ਗਿਆ ਕਿਹੋ ਜਿਹਾ ਖਤਰਾ ਪੈਦਾ ਹੋ ਜਾਣਾ।
ਕਿਉਂ ਖਤਰਾ ਪੈਦਾ ਹੋ ਜਾਣਾ ਤੇ ਕਿਵੇਂ ਖਤਰਾ ਪੈਦਾ ਹੋ ਜਾਣਾ। ਇੱਕ ਤਾਂ ਹੋ ਗਿਆ ਨਾ ਵੀ ਖਤਰਾ ਪੈਦਾ ਹੋ ਜਾਊਗਾ, ਉਹ ਹੁਣ ਦੱਸੋ ਵੀ ਖਤਰਾ ਕਿਵੇਂ ਕਿਵੇਂ ਪੈਦਾ ਹੋਣ ਦੀ ਸੰਭਾਵਨਾ ਹੈਗੀ ਆ। ਸੋ ਇਹ ਹੁਣ ਉੱਤਰ ਮੰਗਿਆ ਗਿਆ। ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ, ਦੇਖੋ ਜਿਹੜਾ ਉਹ ਸਰਦ ਰੁੱਤ ਸੈਸ਼ਨ ਸੀ ਉਹਦੇ ਵਿੱਚ ਹਿੱਸਾ ਨਹੀਂ ਲਿਆ ਗਿਆ, ਜਿਹੜਾ ਇਹ ਬਜਟ ਸੈਸ਼ਨ ਆ ਇਹਦੇ ਵਿੱਚ ਵੀ ਹਿੱਸਾ ਨਹੀਂ ਲਿਆ ਜਾਣਾ, ਕਿਉਂਕਿ ਬਜਟ ਪਹਿਲਾਂ ਪੇਸ਼ ਹੋਇਆ ਤੇ ਹੁਣ ਬਜਟ ਆ ਜਿਹੜਾ ਉਹਦੀ ਗੱਲ ਅੱਗੇ ਚੱਲੀ ਆ, ਪਰ ਇਹ ਬਜਟ ਦੇ ਪਹਿਲਾਂ ਪਹਿਲਾਂ ਇਹ ਗੱਲਬਾਤ ਨਹੀਂ ਮੁੱਕਣੀਗੀ ਤੇ ਉਹਨੂੰ ਬਾਹਰ ਆਉਣ ਦਾ ਮੌਕਾ ਨਹੀਂ ਮਿਲਣਾ। ਹਾਂ, ਇਹ ਸੰਭਵ ਆ ਕਿ ਜਦੋਂ ਐਨ ਵੋਟਾਂ ਨੇੜੇ ਆ ਗਈਆਂ ਉਦੋਂ ਕਿਸੇ ਸੈਸ਼ਨ ਦੇ ਵਿੱਚ ਉਹਨੂੰ ਬਾਹਰ ਆਉਣ ਦਾ ਮੌਕਾ ਮਿਲੇ। ਫਿਲਹਾਲ ਇਸ ਗੱਲ ਦੀ ਸੰਭਾਵਨਾ ਨਹੀਂ ਪ੍ਰਤੀਤ ਹੁੰਦੀ ਕਿ ਅੰਮ੍ਰਿਤਪਾਲ ਸਿੰਘ ਬਾਹਰ ਆਵੇ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਰਾਹੁਲ ਗਾਂਧੀ ਨੇ ਬੜਾ ਵੱਡਾ ਬਿਆਨ ਦਿੱਤਾ, ਉਹ ਕਹਿੰਦੇ ਸਰਕਾਰ ਨੇ Bharat ਮਾਂ ਨੂੰ ਵੇਚ ਦਿੱਤਾ।
ਦੇਖੋ ਜੀ, ਗੱਲ ਤਾਂ ਇਹ ਆ ਵੀ ਐਪਸਟੀਨ ਫਾਈਲ ਦੇ ਉੱਤੇ ਤੇ ਅਮਰੀਕਾ ਤੇ India ਦਾ ਜਿਹੜਾ ਟ੍ਰੇਡ ਡੀਲ ਸਮਝੌਤਾ ਹੋਇਆ, ਇਹਦੇ ਉੱਤੇ ਲੋਕ ਸਭਾ ਦੇ ਵਿੱਚ ਬਹਿਸ ਚੱਲ ਰਹੀ ਆ। ਲੰਘੇ ਕੱਲ ਰਾਹੁਲ ਗਾਂਧੀ ਨੇ ਗੱਲ ਕਹੀ ਆ ਕਿ ਭਾਈ ਦੇਖੋ, ਇਹ ਤਾਂ ਜੀ Bharat ਮਾਂ ਨੂੰ ਵੇਚ ਗਏ ਆ, ਇਹ ਜੀ ਅਮਰੀਕਾ ਦੀ ਲੱਤ ਥੱਲਿਓਂ ਲੰਘੇ ਆ, ਉਹਨਾਂ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਤੇ ਆਪਦਾ ਸਭ ਕੁਝ ਹੀ ਦਾਅ ਦੇ ਉੱਤੇ ਲਾ ਗਏ ਆ। Bharat ਮਾਂ ਨੂੰ ਵੇਚ ਦਿੱਤਾ ਇਹ ਸਰਕਾਰ ਨੇ, ਕੇਂਦਰ ਦੀ ਸਰਕਾਰ ਨੇ ਅਮਰੀਕਾ ਦੇ ਕੋਲੇ ਵੇਚਤਾ। ਹੁਣ ਉਸ ਤੋਂ ਬਾਅਦ ਨਿਰਮਲਾ ਸੀਤਾਰਮਨ ਨੇ ਜਿਹੜੇ ਉਹਨਾਂ ਨੇ ਉੱਤਰ ਦਿੱਤਾ, ਉਹ ਕਹਿੰਦੇ ਵੀ ਕਿਸੇ ਦੇ ਵਿੱਚ ਇੰਨੀ ਤਾਕਤ ਨਹੀਂ ਕਿ Bharat ਮਾਂ ਨੂੰ ਵੇਚ ਸਕੇ, Bharat ਮਾਂ ਨੂੰ ਖਰੀਦਿਆ ਜਾ ਸਕੇ। ਸੋ ਚਲੋ ਇਹ ਹੁੰਦੀਆਂ ਵਰਬਲੀ ਗੱਲਾਂ ਵੀ ਭਾਈ ਮੈਂ ਤੁਹਾਨੂੰ ਕੁਛ ਕਹਿਤਾ, ਤੁਸੀਂ ਮੈਨੂੰ ਕੁਛ ਕਹਿਤਾ, ਮੋੜਵਾ ਉੱਤਰ ਦੇਤਾ, ਪਰ ਇਹਦੇ ਵਿੱਚ ਪ੍ਰੈਕਟੀਕਲ ਗੱਲ ਤਾਂ ਨਹੀਂ ਨਾ। ਜਾਂ ਤਾਂ ਕੇਂਦਰ ਦੀ ਸਰਕਾਰ ਪ੍ਰੈਕਟੀਕਲ ਗੱਲ ਸਮਝਾਵੇ ਵੀ ਜਿਹੜੇ ਜਿਹੜੇ ਸਵਾਲ ਨੁਕਤੇ ਚੁੱਕੇ ਜਾ ਰਹੇ ਆ ਵੀ ਭਾਈ ਉਹ ਤੁਹਾਡੇ ਸਵਾਲ ਉਹ ਨੁਕਤੇ ਗਲਤ ਕਿਵੇਂ ਆ, ਪਰ ਜਦੋਂ ਆਪਾਂ ਉਹਨਾਂ ਦਾ ਤਰਕਯੋਗ ਉੱਤਰ ਨਹੀਂ ਦੇਵਾਂਗੇ ਤੇ ਲੋਕਾਂ ਦੇ ਮਨਾਂ ਵਿੱਚ ਸਵਾਲ ਪੈਦਾ ਹੋਣੇ ਆ। ਜਿਹੜਾ ਇਹ ਅਮਰੀਕਾ ਦੇ ਨਾਲ ਸਮਝੌਤਾ ਕੀਤਾ ਹੈਗਾ Bharat ਨੇ, ਇਹਦੇ ਵਿੱਚ ਖੇਤੀਬਾੜੀ ਨਾਲ ਸੰਬੰਧਿਤ ਸਮਝੌਤਾ ਵੀ ਹੈਗਾ। ਉਹ ਜਿਹੜਾ ਖੇਤੀਬਾੜੀ ਵਾਲਾ ਸੰਬੰਧਿਤ ਸਮਝੌਤਾ, ਇਹਦੇ ਉੱਤੇ Punjab ਦੇ ਵਿੱਚ ਤੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਮੈਨੂੰ ਆਸ ਆ ਵੀ ਕਿਸਾਨ ਅੰਦੋਲਨ ਵਾਂਗੂ ਇੱਕ ਵਾਰ ਫੇਰ ਆਵਾਜ਼ ਉੱਠੂਗੀ ਸ਼ਾਇਦ, ਕਿਉਂਕਿ ਇਹਦੇ ਨਾਲ ਦੇਸ਼ ਦੀ, Bharat ਦੀ ਆਰਥਿਕਤਾ, ਖਾਸ ਕਰਕੇ ਖੇਤੀ ਨਾਲ ਸੰਬੰਧਿਤ ਆਰਥਿਕਤਾ, ਇਹਦੇ ਉੱਤੇ ਬੜੀ ਵੱਡੀ ਸਮੱਸਿਆ ਆ ਸਕਦੀ ਹੈ। ਪਰ ਇਸ ਗੱਲ ਦੇ ਉੱਤੇ ਹੈਰਾਨੀ ਹੈ ਵੀ ਇਕੱਲੀਆਂ Punjab ਦੀਆਂ ਜਥੇਬੰਦੀਆਂ ਨੇ ਉਹ ਹਾਲੇ ਬੋਲ ਰਹੀਆਂ ਤੇ ਪੂਰੇ ਦੇਸ਼ ਦੀਆਂ ਜਥੇਬੰਦੀਆਂ ਉੱਠੀਆਂ ਨਹੀਂ ਆ। ਉਹਦੇ ਵਿੱਚ ਤਾਂ ਇਹ ਵੀ ਗੱਲ ਆ ਵੀ ਭਾਈ ਅਮਰੀਕਾ ਦੇ ਕੋਲੋਂ ਲਊਗਾ Bharat ਸੇਬ ਤੇ ਜਿਹੜਾ ਭਾਰਤੀ ਸੇਬ ਆ ਇਹ ਫਿਰ ਕਿਹੜੇ ਪਾਸੇ ਜਾਊਗਾ। ਸੋ ਬਹੁਤ ਸਾਰੀਆਂ ਉਹਦੇ ਵਿੱਚ ਗੱਲਾਂ ਐਸੀਆਂ ਜਿਹੜੀਆਂ ਗੱਲਾਂ ਨੇ ਆਉਂਦੇ ਸਮੇਂ ਦੇ ਵਿੱਚ ਸਵਾਲ ਖੜੇ ਕਰਨੇ ਆ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਇੱਕ ਹੋਰ ਖਬਰ ਜਿਹਨੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਿਆ ਤੇ ਕੱਲ ਸਾਰਾ ਦਿਨ ਉਸ ਖਬਰ ਨੂੰ ਲੈ ਕੇ ਚਰਚਾ ਹੁੰਦੀ ਰਹੀ ਹੈ। ਕਹਿੰਦੇ ਕਿ ਸਰਦਾਰ ਬਲਕੌਰ ਸਿੰਘ ਹੋਰੀ ਪੁਲਿਸ ਦੇ ਖਿਲਾਫ ਉਹਨਾਂ ਨੇ ਧਰਨਾ ਦਿੱਤਾ ਹੈ ਜੀ, ਇਹ ਕਿਉਂ?
ਦੇਖੋ, ਇਹ ਸਾਡੇ Punjab ਦੀ ਪੁਲਿਸ ਆ ਜਿਹੜੀ, ਉਹਦੇ ਕਹਿ ਦਈਏ ਵੀ ਨਲਾਇਕੀ, ਉਹਦੀ ਅਣਗਹਿਲੀ ਜਾਂ ਉਹ ਦੂਜੇ ਦੀ ਗੱਲ ਨੂੰ ਛੇਤੀ ਨਹੀਂ ਸਮਝਦੀ, ਇਹਦੇ ਕਰਕੇ ਉਹਨਾਂ ਨੇ ਧਰਨਾ ਦਿੱਤਾ। ਮਾਨਸਾ ਦੇ ਐਸਐਸਪੀ ਦਫ਼ਤਰ ਦੇ ਮੂਹਰੇ ਸਿੱਧੂ ਮੂਸੇਵਾਲਾ ਦੇ ਮਾਤਾ ਚਰਨ ਕੌਰ ਨੇ ਤੇ ਪਿਤਾ ਬਲਕੌਰ ਸਿੰਘ ਨੇ ਧਰਨਾ ਦਿੱਤਾ। ਦੋਵਾਂ ਨੇ ਧਰਨਾ ਦਿੱਤਾ ਕਈ ਘੰਟੇ। ਦੋਵਾਂ ਦੇ ਧਰਨੇ ਦੀਆਂ ਬਹੁਤ ਵੱਡੇ ਪੱਧਰ ਤੇ ਖਬਰਾਂ ਆਈਆਂ। ਕਾਂਗਰਸ ਨੇ ਇਸ ਨੁਕਤੇ ਵੀ ਚੁੱਕਿਆ ਵੀ ਦੇਖ ਲਓ ਜੀ, Punjab ਦੇ ਵਿੱਚ ਪਹਿਲਾਂ ਤਾਂ ਇਹਨਾਂ ਨੇ ਮੁੰਡੇ ਮਰਵਾਤੇ ਤੇ ਬਾਅਦ ਦੇ ਵਿੱਚ ਜਿਹੜੀ ਆਰਥਿਕਤਾ ਦੇ ਲਈ ਉਹ ਵਿਚਾਰੇ ਤੁਰੇ ਫਿਰਦੇ ਆ ਵੀ ਭਾਈ ਸਾਡਾ ਬੁਢਾਪਾ ਸੌਖਾ ਨਿਕਲ ਜੇ, ਤੇ ਹੁਣ ਉਹਦੇ ਬਾਰੇ ਉਹ ਇਨਸਾਫ ਦੀ ਗੱਲ ਨਹੀਂ ਕਰਦੇ। ਗੱਲ ਅਸਲ ਦੇ ਵਿੱਚ ਇਹ ਆ ਵੀ ਇੱਥੇ ਜਿਹੜਾ ਸਿੱਧੂ ਮੂਸੇਵਾਲਾ ਸੀ, ਉਹ ਕਈ ਡਿਜੀਟਲ ਕੰਪਨੀਆਂ ਦੇ ਨਾਲ ਸਾਈਨ ਸੀ। ਉਹ ਡਿਜੀਟਲ ਕੰਪਨੀਆਂ ਦੇ ਕੋਲੋਂ ਮਾਪੇ ਹਿਸਾਬ ਮੰਗ ਰਹੇ ਆ ਵੀ ਭਾਈ ਕਿੰਨੇ ਪੈਸੇ ਹੁਣ ਤੱਕ ਆਏ। ਹਾਲਾਂਕਿ ਉਹਦੇ ਵਿੱਚੋਂ ਮਾਪਿਆਂ ਨੂੰ ਮਿਲੇ ਵੀ ਆ, ਪਰ ਉਹ ਕਹਿੰਦੇ ਜੀ ਸਾਨੂੰ ਸਟੇਟਮੈਂਟ ਦਿਖਾ ਦਿਓ, ਜੋ ਵੀ ਤੁਹਾਡੇ ਨਾਲ ਲੈਣ ਦੇਣ ਸੀ, ਜੋ ਵੀ ਕੰਟਰੈਕਟ ਆ, ਉਵੇਂ ਤੁਸੀਂ ਆਪਦਾ ਹਿੱਸਾ ਰੱਖੋ, ਸਾਨੂੰ ਸਾਡਾ ਹਿੱਸਾ ਦੇ ਦਿਓ, ਪਰ ਜਿਹੜਾ ਸਾਨੂੰ ਸਾਡਾ ਹਿੱਸਾ ਉਹਦੇ ਬਾਰੇ ਜਾਣਕਾਰੀ ਦੇ ਦਿਓ ਵੀ ਭਾਈ ਇੰਨਾ ਤੁਹਾਡਾ ਬਣਦਾ, ਇੰਨਾ ਤੁਹਾਡਾ ਨਹੀਂ ਬਣਦਾ। ਉਹ ਭਾਵੇਂ 10,000 ਰੁਪਈਆ ਹੋਵੇ ਤੇ ਭਾਵੇਂ 10 ਰੁਪਈਏ ਹੋਣ ਤੇ ਭਾਵੇਂ 10 ਕਰੋੜ ਹੋਵੇ। ਸੋ ਉਹ ਜਿਹੜੀਆਂ ਕੰਪਨੀਆਂ ਨੇ ਉਹਨਾਂ ਦੇ ਉੱਤੇ ਦੋਸ਼ ਲਾਇਆ ਇਹਨਾਂ ਨੇ ਕਿ ਉਹ ਸਾਨੂੰ ਹਿਸਾਬ ਨਹੀਂ ਦੇ ਰਹੀਆਂ, ਜਿਹਦੇ ਕਰਕੇ ਉਹ ਕਹਿੰਦੇ ਜੀ ਅਸੀਂ ਜੂਨ 2025 ਤੋਂ ਹੇਰਾਫੇਰੀ ਦੀ ਰਿਪੋਰਟ ਲਿਖਾਈ ਹੋਈ ਆ ਵੀ ਭਾਈ ਬੰਟੀ ਬੈਂਸ ਨੇ ਤੇ ਜਿਹੜੀਆਂ ਹੋਰ ਵਨ ਡਿਜੀਟਲ ਮਿਰੇਕਲ ਕੰਪਨੀ ਦਾ ਨਾਂ, ਇਹਨਾਂ ਕੰਪਨੀਆਂ ਨੇ ਸਾਡੇ ਨਾਲ ਸਹੀ ਹਿਸਾਬ ਨਹੀਂ ਕੀਤਾ ਗਾ। ਪਰ ਉਹ ਕਹਿੰਦੇ ਜੀ ਕਿ ਪੁਲਿਸ ਦੇ ਵੱਲੋਂ ਜਾਣ ਬੁੱਝ ਕੇ ਇਹ ਫਾਈਲ ਨੂੰ ਦੱਬ ਕੇ ਰੱਖਿਆ ਜਾਂਦਾ। ਫਾਈਲ ਆ ਜਿਹੜੀ ਉਹ ਐਸਐਸਪੀ ਦੇ ਮੇਜ਼ ਤੇ ਪਈ ਰਹਿੰਦੀ ਆ, ਸਾਡੀ ਗੱਲਬਾਤ ਨਹੀਂ ਪੁੱਛੀ ਜਾ ਰਹੀ। ਇਸ ਕਰਕੇ ਉਹ ਕਹਿੰਦੇ ਜੀ ਮਜਬੂਰੀ ਦੇ ਵਿੱਚ ਅਸੀਂ ਧਰਨਾ ਲਾਉਣ ਆਏ ਆ। ਹੁਣ ਉਸ ਤੋਂ ਅਗਲੀ ਗੱਲ ਇਹ ਆ ਵੀ ਇਸ ਮਾਮਲੇ ਦੇ ਵਿੱਚ ਬਾਅਦ ਦੇ ਵਿੱਚ ਹਰਜੀਤ ਸਿੰਘ ਬਠਿੰਡਾ ਰੇਂਜ ਦੇ DIG ਜਿਹੜੇ, ਉਹਨਾਂ ਨੇ ਮੂਸੇਵਾਲਾ ਦੇ ਮਾਪਿਆਂ ਦੇ ਨਾਲ ਗੱਲਬਾਤ ਕੀਤੀ ਆ ਤੇ 2 ਦਿਨ ਦੇ ਵਿੱਚ ਵਿੱਚ ਮਸਲੇ ਦਾ ਢੁਕਵਾਂ ਹੱਲ ਕੱਢਣ ਦੀ ਗੱਲ ਕਹੀ ਆ। ਉਹ ਕਹਿੰਦੇ ਵੀ ਸਾਨੂੰ ਸਿਰਫ 2 ਦਿਨ ਦੇ ਦਿਓ, ਅਸੀਂ ਢੁਕਵਾਂ ਹੱਲ ਕੱਢਾਂਗੇ, ਉਚਿਤ ਕਾਰਵਾਈ ਕਰਾਂਗੇ। ਹੁਣ ਉਹ 2 ਦਿਨ ਦੇ ਵਿੱਚ ਜੋ ਕਹਿੰਦੇ ਵੀ ਕਾਰਵਾਈ ਨਾ ਹੋਈ, ਮੂਸੇਵਾਲੇ ਦੇ ਮਾਪਿਆਂ ਨੇ ਗੱਲ ਕਹੀ ਆ, ਤਾਂ ਫਿਰ ਅਸੀਂ ਲੰਮੇ ਸਮੇਂ ਦੇ ਮਜ਼ਬੂਤ ਸੰਘਰਸ਼ ਦੇ ਲਈ ਮਜਬੂਰ ਹੋਵਾਂਗੇ। ਗੱਲ ਸਿਰਫ ਇੰਨੀ ਆ ਵੀ ਜੇਕਰ ਕਿਸੇ ਨੇ ਕਿਸੇ ਦੇ ਉੱਤੇ ਦੋਸ਼ ਲਾਏ ਆ ਤਾਂ ਉਹਨਾਂ ਦੇ ਉੱਤੇ ਬਣਦੀ ਸਰਦੀ ਕਾਰਵਾਈ ਕੀਤੀ ਜਾਵੇ। ਉਹ ਕਹਿੰਦੇ ਜੀ ਕਿ ਜੇ ਸਾਡਾ ਕਸੂਰ ਆ ਤੁਸੀਂ ਸਾਡੇ ਤੇ ਕਾਰਵਾਈ ਕਰ ਦਿਓ, ਜੇ ਮੰਨ ਲਓ ਸਾਡੀ ਐਪਲੀਕੇਸ਼ਨ ਝੂਠੀ ਆ, ਅਸੀਂ ਗਲਤ ਗੱਲ ਕਰ ਰਹੇ ਆ, ਤੁਸੀਂ ਸਾਡੇ ਉੱਤੇ ਕਾਰਵਾਈ ਕਰ ਦਿਓ। ਜੇਕਰ ਸਾਡੀ ਜਾਂਚ ਪੜਤਾਲ ਦੇ ਵਿੱਚ ਐਪਲੀਕੇਸ਼ਨ ਸਹੀ ਆ, ਤੁਸੀਂ ਜਿਨ੍ਹਾਂ ਦੇ ਉੱਤੇ ਅਸੀਂ ਦੋਸ਼ ਲਾਇਆ ਉਹਨਾਂ ਦੇ ਉੱਤੇ ਕਾਰਵਾਈ ਕਰ ਦਿਓ। ਪਰ ਦੋਸ਼ ਇਹਨਾਂ ਨੇ ਇਹ ਲਾਇਆ ਜੀ ਕਿ ਪੁਲਿਸ ਸਹੀ ਕਾਰਵਾਈ ਨਹੀਂ ਕਰ ਰਹੀ।
ਜੀ ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ Punjab ਦੇ ਵਿੱਚੋਂ ਜਿਹੋ ਜਿਹੀਆਂ ਖਬਰਾਂ ਆ ਰਹੀਆਂ ਨੇ, ਚਿੰਤਾ ਨੂੰ ਵਧਾਉਣ ਵਾਲੀਆਂ ਖਬਰਾਂ ਨੇ, ਹਰ ਰੋਜ਼ ਹੀ ਕੋਈ ਨਾ ਕੋਈ ਇਹੋ ਜਿਹੀ ਖਬਰ ਆਉਂਦੀ ਹੈ ਜੀ। ਆ ਹੁਣ ਵੀ ਬਠਿੰਡੇ ਦੇ ਵਿੱਚ ਕਹਿੰਦੇ ਸੂਟਕੇਸ ਦੇ ਵਿੱਚੋਂ ਕੁੜੀ ਦੀ ਲਾਸ਼ ਮਿਲੀ ਹੈ ਜੀ, ਇਹ ਪੂਰਾ ਮਾਮਲਾ ਕੀ ਹੈ?
ਇਹ ਦੇਖੋ, ਇਹ ਮਾਮਲਾ ਹੁਣ ਪੁਲਿਸ ਦੀ ਪੜਤਾਲ ਦਾ ਵਿਸ਼ਾ ਕਿ ਕੁੜੀ ਕੌਣ ਆ, ਇਹਦੇ ਬਾਰੇ ਕੁਝ ਪਤਾ ਨਹੀਂ ਲੱਗਿਆ ਹਾਲੇ ਤੱਕ ਵੀ ਇਹ ਕੁੜੀ ਕੌਣ ਆ। ਬਠਿੰਡੇ ਦੇ ਵਿੱਚ ਇੱਕ ਪਿੰਡ ਆ ਬਹਿਮਣ ਦੀਵਾਨਾ, ਇਹ ਉੱਥੋਂ ਖਬਰ ਆਈ ਆ। ਪਤਾ ਲੱਗਾ ਜੀ ਕਿ ਉੱਥੇ ਖੇਤਾਂ ਦੇ ਵਿੱਚ ਦੁਪਹਿਰੇ 12 ਕੁ ਵਜੇ ਦੇ ਕਰੀਬ ਕਰੀਬ ਕਿਸਾਨ ਕੰਮ ਕਰੀ ਜਾਂਦੇ ਸੀਗੇ ਤੇ ਕੁੱਤੇ ਇੱਕ ਅਟੈਚੀ ਕੇਸ ਨੂੰ ਘੜੀਸੀ ਫਿਰਦੇ ਆ। ਉਹ ਘੜੀਸੀ ਫਿਰਦੇ ਆ ਤੇ ਪਤਾ ਲੱਗਾ ਜੀ ਕਿ ਬਾਅਦ ਦੇ ਵਿੱਚ ਉਹਨਾਂ ਨੇ ਜਾ ਕੇ ਉੱਥੇ ਚੈੱਕ ਕੀਤਾ ਤੇ ਕੁੜੀ ਦੀ ਲਾਸ਼ ਪਈ ਸੀ ਵਿੱਚ ਉਹਦੇ। ਲਓ ਜੀ, ਉੱਥੇ ਹਾਹਾਕਾਰ ਮਚ ਗਈ। ਬਾਅਦ ਦੇ ਵਿੱਚ ਪੁਲਿਸ ਨੂੰ ਦੱਸਿਆ ਗਿਆ, ਪੁਲਿਸ ਆ ਜਿਹੜੀ ਉਹ ਮੌਕੇ ਦੇ ਉੱਤੇ ਆਈ ਆ, ਪੁਲਿਸ ਦੇ ਵੱਲੋਂ ਹੁਣ ਕਾਰਵਾਈ ਕੀਤੀ ਜਾ ਰਹੀ ਆ। ਇਹ ਪਤਾ ਲੱਗਾ ਵੀ ਕੁੜੀ ਦੀ ਬਾਡੀ ਦੇ ਉੱਤੇ ਕਈ ਸੱਟਾਂ ਵੀ ਹੈਗੀਆਂ, ਕੁੜੀ ਦੇ ਸਰੀਰ ਤੇ ਸੱਟਾਂ ਤੇ ਕੁੜੀ ਦੀ ਲਾਸ਼ ਨੂੰ ਸਾੜਿਆ ਵੀ ਗਿਆ ਵੀ ਭਾਈ ਇਹਦੀ ਪਛਾਣ ਬੇਪਛਾਣ ਹੋ ਜੇ। ਸੋ ਇਸ ਤਰੀਕੇ ਦੇ ਵੇਰਵੇ ਆ। ਵੇਹਨੇ ਭਾਈ ਹੁਣ ਇਹਦੇ ਵਿੱਚੋਂ ਕੀ ਨਿਕਲ ਕੇ ਆਉਂਦਾ, ਪੁਲਿਸ ਵਿੱਚੋਂ ਕੀ ਜਾਣਕਾਰੀ ਕੱਢ ਕੇ ਲਿਆਉਂਦੀ ਆ, ਪਰ ਇਹ ਆਪਣੇ ਆਪ ਦੇ ਵਿੱਚ ਬੜੇ ਦੁੱਖ ਦੀ ਗੱਲ ਹੈ ਜੀ।
ਪਰ ਟਹਿਣਾ ਸਾਹਿਬ, ਹਰ ਰੋਜ਼ ਹੀ Punjab 'ਚ ਇਹੋ ਜਿਹੀ ਕੋਈ ਨਾ ਕੋਈ ਖਬਰ ਆ ਹੀ ਜਾਂਦੀ ਹੈ ਜੀ, ਕਿਤੇ ਗੋਲੀ ਚੱਲਣ ਦੀ, ਕਿਤੇ ਕਿਸੇ ਦੇ ਕਤਲ ਦੀ। ਪਤਾ ਨਹੀਂ ਸਾਰਾ ਕੁਝ ਹੋ ਕੀ ਰਿਹਾ, ਪੰਜਾਬੀਆਂ ਨੂੰ ਕੀ ਹੋ ਗਿਆ ਤੇ ਕਿਸ ਤਰੀਕੇ ਦੇ ਨਾਲ ਇਹ ਮਾਹੌਲ ਜਿਹਾ ਇੱਕਦਮ ਹੀ ਬਦਲ ਗਿਆ ਜੀ।
ਹਾਂ, ਇਹ ਹੈ ਤਾਂ ਫਿਕਰ ਵਾਲੀ ਗੱਲ ਹੈ ਜੀ। ਦੇਖੋ, ਪਰ ਕਿਹਨੂੰ ਕਹੀਏ, ਇੱਥੇ Punjab ਦੇ ਵਿੱਚ ਸਮਝਣ ਵਾਲੇ ਘੱਟ ਆ ਤੇ ਸਮਝਾਉਣ ਵਾਲੇ ਵੱਧ ਆ। ਮੈਂ ਸਹੀ ਆ ਇਸ ਗੱਲ ਦੇ ਉੱਤੇ ਜ਼ੋਰ ਦੇਣ ਵਾਲੇ ਵੱਧ ਆ ਤੇ ਗੱਲ ਨੂੰ ਸਮਝ ਕੇ ਤੇ ਉਹਦਾ ਢੁਕਵਾਂ ਹੱਲ ਕੱਢਣ ਦੀ ਇੱਛਾ ਪਾਲਣ ਵਾਲੇ ਘੱਟ ਆ। ਇਸ ਜਿਹੜਾ ਕਿਹੜਾ ਬੰਦਾ ਬੰਦੇ ਨੂੰ ਮਾਰ ਕੇ, ਅਸਲ ਦੇ ਵਿੱਚ ਕਾਨੂੰਨ ਦਾ ਕੋਈ ਡਰ ਭੈ ਨਹੀਂ ਰਹਿ ਗਿਆ। ਮੈਨੂੰ ਨਹੀਂ ਲੱਗਦਾ ਕੋਈ ਬੰਦਾ ਇਹ ਮੰਨਦਾ ਵੀ ਭਾਈ ਇੱਥੇ ਕੋਈ ਕਾਨੂੰਨ ਦਾ ਡਰ ਹੈਗਾ। ਮੈਨੂੰ ਨਹੀਂ ਲੱਗਦਾ ਵੀ ਕੋਈ ਬੰਦਾ ਇਸ ਗੱਲ ਦੇ ਲਈ ਤ੍ਰਭਕਦਾ ਵੀ ਭਾਈ ਮੈਨੂੰ ਤਾਂ ਜੇਲ੍ਹ ਜਾਣਾ ਪੈ ਜਾਊਗਾ। ਪੁਲਿਸ ਦਾ, ਕਾਨੂੰਨ ਦਾ ਤੇ ਇਸ ਗੱਲ ਦਾ ਡਰ ਮੁੱਕ ਗਿਆ। ਜਿਹੜਾ ਜਿਹਨੂੰ ਮਰਜ਼ੀ ਮਾਰ ਦਿੰਦਾ, ਹਰ ਬੰਦਾ ਇਹ ਚਾਹੁੰਦਾ ਜੀ ਕਿ ਮੈਂ ਮਸਲੇ ਨੂੰ ਆਪਣੇ ਤਰੀਕੇ ਨਾਲ ਹੀ ਹੱਲ ਕਰ ਲਾਂ। ਕੋਈ ਗੋਲੀ ਮਾਰੀ ਜਾਂਦਾ, ਕੋਈ ਜ਼ਹਿਰ ਦੇਈ ਜਾਂਦਾ, ਕੋਈ ਖੁਦਕੁਸ਼ੀ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। Punjab ਦੇ ਵਿੱਚ ਆਹ ਖਬਰਾਂ ਇਸ ਵੱਡੇ ਪੱਧਰ ਦੇ ਉੱਤੇ ਆਉਣਗੀਆਂ ਕਦੇ ਆਪਾਂ ਸੋਚਿਆ ਨਹੀਂ ਸੀ। ਬੰਦੇ ਲੜਦੇ ਪਹਿਲਾਂ ਵੀ ਸੀ, ਇਹ ਨਹੀਂ ਕਿ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਹੀ ਇਹ ਲੜਨਾ ਤਾਂ ਵੈਸੇ ਡਾਂਗ ਸੋਟਾ ਖੜਕਾਉਣਾ, ਲਲਕਾਰੇ ਮਾਰਨੇ। ਕੋਈ ਕਦੇ ਤਾਂ ਵੇਲਾ ਹੁੰਦਾ ਸੀਗਾ ਵੀ ਜਦੋਂ ਤੂੰ ਸਾਡੀ ਗਲੀ ਦੇ ਵਿੱਚ ਆ ਕੇ ਸਾਡੇ ਘਰ ਦੇ ਮੂਹਰੇ ਖੰਗੂਰਾ ਕਾਹਤੋਂ ਮਾਰਿਆ, ਉਦੋਂ ਲੜਾਈਆਂ ਦੇ ਵਿਸ਼ੇ ਇਹੋ ਜਿਹੇ ਹੁੰਦੇ ਸੀ, ਉਦੋਂ ਫਿਰ ਡਾਂਗੋ ਡਾਂਗੀ ਹੋ ਜਾਣਾ। ਪਰ ਹੁਣ ਤਾਂ ਕੰਮ ਹੀ ਹੋਰ ਚੱਲ ਪਿਆ, ਗੋਲੀ ਮਾਰ ਦਿਓ, ਬੰਦਾ ਮਾਰ ਦਿਓ, ਬੰਦਾ ਮਰਵਾ ਦਿਓ ਕਿਸੇ ਨੂੰ ਕਹਿ ਕੇ, ਲਾਸ਼ ਸਾੜ ਦਿਓ, ਲਾਪਤਾ ਕਰ ਦਿਓ, ਮਾਰ ਕੇ ਬੰਦਾ ਨਹਿਰ 'ਚ ਸੁੱਟ ਦਿਓ। ਅੱਜ ਕੱਲ੍ਹ ਇਹ ਖੇਡ ਹੀ ਬਣ ਗਈ ਆ ਤੇ ਹਰ ਰੋਜ਼ ਇਹੋ ਜਿਹੀਆਂ ਖਬਰਾਂ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜੀ ਫਿਲਮ ਅਦਾਕਾਰ ਰਾਜਪਾਲ ਯਾਦਵ ਦੀ। ਕਹਿੰਦੇ ਕਿ ਉਹਦੀ ਮਦਦ ਦੇ ਲਈ ਬਹੁਤ ਸਾਰੇ ਕਲਾਕਾਰ ਅੱਗੇ ਆਏ ਨੇ।
ਦੇਖੋ ਜੀ, ਇੱਕ ਤਾਂ ਗੱਲ ਬੜੀ ਕਲੀਅਰ ਆ ਵੀ ਰਾਜਪਾਲ ਯਾਦਵ ਨੇ ਉਹਦੇ ਰਾਹੀਂ, ਕਹਿਣ ਦਾ ਭਾਵ ਸਾਨੂੰ ਇੰਡਸਟਰੀ ਦਾ ਵੀ ਸੱਚ ਪਤਾ ਲੱਗ ਗਿਆ ਤੇ ਸਾਨੂੰ Punjab ਦੀ ਇੰਡਸਟਰੀ ਦਾ ਤਾਂ ਚਲੋ ਸੱਚ ਪਤਾ ਹੀ ਆ।
ਰਾਜਪਾਲ ਯਾਦਵ ਨੇ 200 ਦੇ ਕਰੀਬ ਹਿੰਦੀ ਫਿਲਮਾਂ 'ਚ ਕੰਮ ਕੀਤਾ ਬਤੌਰ ਕਮੇਡੀਅਨ। ਇਸ ਨਿੱਕੇ ਕੱਦ ਦੇ ਕਲਾਕਾਰ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ, ਆਪਾਂ ਸਾਰੇ ਜਾਣਦੇ ਹਾਂ। ਪਰ ਇੰਨੀ ਮੰਦੜੀ ਹਾਲਤ ਉਹਦੀ ਆਰਥਿਕ ਤੌਰ ਦੇ ਉੱਤੇ ਹੋਈ ਪਈ ਆ, ਇਹਦੇ ਬਾਰੇ ਪਤਾ ਨਹੀਂ ਸੀਗਾ। ਆਪਾਂ ਇਹ ਗੱਲ ਸੋਚਦੇ ਹੁੰਦੇ TV ਤੇ ਦੇਖ ਕੇ ਵੀ ਇਹ ਬੰਦਾ ਛਾਇਆ ਪਿਆ ਯਾਰ, ਇਹ ਬੰਦੇ ਦੀ ਚੱਲਦੀ ਆ ਯਾਰ, ਇਹ ਬੰਦਾ ਵੱਟ ਕੱਢੀ ਜਾਂਦਾ ਯਾਰ। ਉਹਦੇ ਵਿਚਾਰੇ ਦੇ ਆਪਦੇ ਵੱਟ ਕਿਵੇਂ ਨਿਕਲੇ ਪਏ ਆ, ਆਪਾਂ TV ਦੇ ਉੱਤੇ ਵੇਖ ਕੇ ਅੰਦਾਜ਼ੇ ਲਾ ਲੈਂਦੇ ਆ, ਪਰ ਸਾਨੂੰ ਵਿਚਲੀ ਗੱਲ ਦਾ ਨਹੀਂ ਪਤਾ ਹੁੰਦਾ। ਅਸਲ ਦੇ ਵਿੱਚ 2010 ਦੇ ਵਿੱਚ ਤੇ ਰਾਜਪਾਲ ਯਾਦਵ ਨੇ 5 ਕਰੋੜ ਰੁਪਈਆ ਇੱਕ ਕੰਪਨੀ ਤੋਂ ਲਿਆ ਸੀ, ਮੁਰਲੀ ਫਾਈਨਾਂਸ ਕੰਪਨੀ ਤੋਂ, ਫਿਲਮ ਬਣਾਉਣ ਦੇ ਲਈ। ਉਹ ਫਿਲਮ ਬਣਾਈ, ਉਹਦਾ ਨਾਂ ਸੀ ਅਤਾ ਪਤਾ ਲਾਪਤਾ। ਇਹ ਗੱਲ ਕਹੀ ਸੀ ਵੀ ਫਿਲਮ ਚੱਲ ਜਾਣੀ ਹੈ ਤਾਂ ਮੈਂ ਮੋੜ ਦੂੰਗਾ ਵਿਆਜ ਸਮੇਤ, ਪਰ ਫਿਲਮ ਹੋ ਗਈ ਸੁਪਰ ਫਲੌਪ। ਉਹ ਫਿਲਮ ਸੁਪਰ ਫਲੌਪ ਹੋ ਗਈ, ਉਹ ਵਿਆਜ ਜੁੜਦਾ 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 ਬਣ ਕੇ 9 ਕਰੋੜ ਰੁਪਈਆ। 2018 ਦੇ ਵਿੱਚ ਦਿੱਲੀ ਦੀ ਕੜਕੜਡੂਮਾ ਅਦਾਲਤ ਨੇ ਤੇ ਰਾਜਪਾਲ ਯਾਦਵ ਨੂੰ ਦੋਸ਼ੀ ਕਰਾਰ ਦਿੱਤਾ। ਉਹਨੂੰ ਸੁਣਾਈ 6 ਮਹੀਨੇ ਦੀ ਸਜ਼ਾ, ਪਰ ਉਹਨੇ ਵਿੱਚ ਸਮਾਂ ਮੰਗਿਆ ਵੀ ਮੈਨੂੰ ਸਮਾਂ ਦੇ ਦਿਓ ਵੀ ਮੈਂ ਪੈਸੇ ਆ ਜਿਹੜੇ ਉਹ ਇਕੱਠੇ ਕਰਕੇ ਦੇ ਦੂੰਗਾ। ਲਓ ਜੀ, ਪਰ ਉਹਦੇ ਕੋਲੋਂ ਪੈਸੇ ਦਿੱਤੇ ਨਹੀਂ ਗਏ, ਉਹਦੇ ਕੋਲੇ ਪੈਸੇ ਹੈ ਨਹੀਂ। ਹੁਣ ਉਹਦੇ ਕੋਲੇ ਸਰੈਂਡਰ ਕਰਨ ਤੋਂ ਬਿਨਾਂ ਹੋਰ ਕੋਈ ਰਾਹ ਨਹੀਂ ਸੀ ਬਚਿਆ। ਉਹਨੇ ਸਰੈਂਡਰ ਕਰਤਾ ਤੇ ਗੱਲ ਇਹ ਜੀ ਕਿ ਹੁਣ ਜਦੋਂ ਸਰੈਂਡਰ ਕੀਤਾ ਤੇ ਉਹਨੂੰ ਤਿਹਾੜ ਜੇਲ੍ਹ ਜਾਣਾ ਪੈ ਗਿਆ। ਤਿਹਾੜ ਜੇਲ੍ਹ ਜਾਂਦੇ ਜਾਂਦੇ ਨੇ ਉਹਨੇ ਕੁਝ ਗੱਲਾਂ ਕਹੀਆਂ ਵੀ ਮੇਰਾ ਕੋਈ ਦੋਸਤ ਨਹੀਂ ਗਾ, ਮੇਰੇ ਕੋਲੇ ਪੈਸਾ ਨਹੀਂ ਗਾ, ਜੇਲ੍ਹ ਜਾਣ ਤੋਂ ਬਿਨਾਂ ਮੇਰੇ ਕੋਲੇ ਹੋਰ ਰਾਹ ਕੋਈ ਨਹੀਂ ਗਾ। ਪਰ ਜਦੋਂ ਉਹ ਜੇਲ੍ਹ ਦੇ ਵਿੱਚ ਗਿਆ ਤੇ ਉਹਦੀਆਂ ਇਹਨਾਂ ਗੱਲਾਂ ਦੇ ਕਰਕੇ ਇੰਡਸਟਰੀ ਪਿਘਲੀ। ਸੋਨੂ ਸੂਦ ਨੇ, ਸਲਮਾਨ ਖਾਨ ਨੇ, ਅਜੇ ਦੇਵਗਨ ਨੇ, ਇੱਕ ਰਾਓ ਇੰਦਰਜੀਤ ਆ, ਇੱਕ ਤੇਜ ਪ੍ਰਤਾਪ ਯਾਦਵ ਆ, ਗੁਰੂ ਰੰਧਾਵਾ ਨੇ ਵੀ ਤੇ ਕਈ ਹੋਰ ਕਲਾਕਾਰਾਂ ਨੇ ਉਹਨੂੰ ਮਦਦ ਦੇਣ ਦਾ ਐਲਾਨ ਕੀਤਾ। ਕਿਸੇ ਨੇ 1 ਕਰੋੜ 11 ਲੱਖ, ਕਿਸੇ ਨੇ 10 ਲੱਖ, ਕਿਸੇ ਨੇ 5 ਲੱਖ, ਕਿਸੇ ਨੇ 51 ਲੱਖ, ਕੁਛ ਇਸ ਤਰੀਕੇ ਦੇ ਐਲਾਨ ਕੀਤੇ ਆ। ਮਤਲਬ ਇਹ ਜੀ ਕਿ ਉਹਨੇ ਥੋੜ੍ਹੇ ਕੁ ਦਿਨਾਂ ਦੇ ਵਿੱਚ ਬਾਹਰ ਤਾਂ ਚਲੋ ਆ ਜਾਣਾ, ਪਰ ਗੱਲ ਦੋ ਤਿੰਨ ਤਰ੍ਹਾਂ ਦੀ ਸਿੱਖਣ ਵਾਲੀ ਆ। ਇੱਕ ਤਾਂ ਇਹ ਆ ਵੀ ਇਹ ਇੰਡਸਟਰੀ ਦਾ ਉਹ ਸੱਚ ਆ ਵੀ ਜਿੱਥੇ ਆਪਾਂ ਨੂੰ ਬੰਦੇ ਦੀ ਚਮਕ ਦਮਕ ਦਿਸਦੀ ਹੁੰਦੀ ਆ, ਉਹਦੇ ਅੰਦਰੂਨੀ ਹਾਲਾਤ ਨਹੀਂ ਦਿਸਦੇ ਹੁੰਦੇ। ਦੂਜੀ ਗੱਲ ਆਪਾਂ ਸਬਕ ਦੇ ਤੌਰ ਤੇ ਇਹ ਸਿੱਖੀਏ ਵੀ ਭਾਈ ਜੇਕਰ ਕਿਸੇ ਨੂੰ ਚੈੱਕ ਦਿੱਤਾ ਹੋਵੇ ਤੇ ਚੈੱਕ ਬਾਉਂਸ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਇਹੋ ਜਿਹੇ ਚੱਕਰ ਦੇ ਵਿੱਚ ਤੁਸੀਂ ਫਸ ਜਾਂਦੇ ਆ, ਤੁਸੀਂ ਅਪਰਾਧੀ ਬਣ ਜਾਂਦੇ ਆ। ਤੀਜੀ ਗੱਲ ਇਹ ਆ ਵੀ ਜਿਵੇਂ ਉਹਦੇ ਪੱਖ ਦੇ ਵਿੱਚ ਆਏ ਆ ਕਈ ਕਲਾਕਾਰ, ਤੇ ਸਾਨੂੰ ਵੀ ਗੁਆਂਢੀਆਂ ਦੇ ਪੱਖ ਦੇ ਵਿੱਚ ਆਉਣਾ ਚਾਹੀਦਾ। ਜੇ ਕਿਸੇ ਨੂੰ ਲੋੜ ਆ ਤੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਤਿੰਨ ਚਾਰ ਗੱਲਾਂ ਵਿੱਚ ਸਿੱਖਣ ਵਾਲੀਆਂ ਹੈਗੀਆਂ।
ਜੀ ਬਿਲਕੁਲ ਸਹੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਆਪਾਂ ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬਹੁਤ ਮਿਹਰਬਾਨੀ, ਮਿਹਰਬਾਨੀ।